ਨੌਕਰੀ ਨਹੀਂ ਮਿਲ ਰਹੀ, ਬਹੁਤ ਜ਼ਿਆਦਾ ਔਖੇ ਹੋ, ਬੱਚਿਆਂ ਕਨੀਓਂ ਦੁਖੀ ਹੋ, ਪਰਿਵਾਰ ਕਨੀਓਂ ਦੁਖੀ ਹੋ, ਘਰ ਦੇ ਵਿੱਚੋਂ ਜਿੱਦਾਂ ਕਿ ਚਿੱਟੇ ਦਾ ਨਸ਼ਾ, ਗੋਲੀਆਂ, ਟੀਕੇ, ਪਤਾ ਨਹੀਂ ਬੱਚੇ ਕੀ ਕੁਝ ਨਾ ਵਰਤ ਰਹੇ ਨੇ, ਤੇ ਘਰ ਦੇ ਵਿੱਚ ਕਿੰਨਾ ਵੀ ਤੁਹਾਡੇ ਨਾ ਕਰਜ਼ਾ ਚੜਿਆ ਹੋਇਆ, ਬਹੁਤ ਦੁਖੀ ਹੋ ਤੁਸੀਂ ਵੀ ਸਾਡਾ ਕੋਈ ਵੀ ਹੱਲ ਨਹੀਂ ਹੁੰਦਾ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਆਪਦੇ ਜੀਵਨ ਦਾ ਅਜਿਹੀ ਸੱਚਾਈ ਤੁਹਾਨੂੰ ਦੱਸੂੰਗੀ, ਪਰ ਇਹ ਅਜਿਹਾ ਉਪਾਅ ਹੈਗਾ ਜਿਹੜਾ ਕਿ ਮੈਂ ਵੀ ਹੁਣ ਤੱਕ ਨਹੀਂ ਕੰਪਲੀਟ ਕਰ ਪਾਈ। ਜਿਸ ਨੇ ਇਸ ਨੂੰ ਕਰ ਲਿਆ, ਉਸ ਦੀ ਹਰ ਮਨੋਕਾਮਨਾ ਸੰਪੂਰਨ ਹੋਵੇਗੀ, ਕਿਉਂਕਿ ਇਹ ਜਿਹੜੀ ਵੀ ਉਪਾਅ ਹੈ, ਇਹ ਮੈਨੂੰ ਵੀ ਕਿਸੇ, ਲਾ ਲਓ ਤੁਸੀਂ ਵੀ ਰੱਬ ਨੇ ਹੀ ਦੱਸਿਆ ਸੀ, ਕਿਉਂਕਿ ਉਸ ਤੋਂ ਬਾਅਦ ਪਤਾ ਨਹੀਂ ਉਹ ਰੱਬ ਸੀ, ਪਤਾ ਨਹੀਂ ਕੋਈ ਉਹ ਬ੍ਰਹਮ ਗਿਆਨੀ ਸੀ, ਮੈਨੂੰ ਨਹੀਂ ਪਤਾ ਉਹਨਾਂ ਬਾਰੇ। ਉਹਨਾਂ ਦੇ ਮੁੜ ਕੇ ਮੈਨੂੰ ਦਰਸ਼ਨ ਨਹੀਂ ਹੋਏ ਹੈਗੇ ਤੇ ਉਹਨਾਂ ਦੀ ਇਹ ਮੈਨੂੰ ਦੱਸੀ ਹੋਈ ਸੀ। ਮੈਂ ਵੀ ਬਹੁਤ ਵਾਰੀ ਇਸ ਚੀਜ਼ ਨੂੰ ਕਰਨ ਦਾ ਮਤਲਬ ਕਿ ਮਨ ਬਣਾਇਆ ਹੈਗਾ, ਨਹੀਂ ਹੋ ਪਾਇਆ। 5 ਦਿਨ, 10 ਦਿਨ ਮੈਂ ਇਸ ਨੂੰ ਕੀਤਾ, ਪਰ ਸੰਪੂਰਨ ਨਹੀਂ ਕਰ ਪਾਈ। ਇਹ 41 ਦਿਨ ਦਾ ਪੂਰਨ ਤੁਹਾਨੂੰ ਸੰਕਲਪ ਲੈ ਕੇ ਇਸ ਚੀਜ਼ ਨੂੰ ਕਰਨਾ ਪਊਗਾ। ਜਿਹੜੇ ਭੈਣ ਭਰਾ ਨੇ ਕਰ ਲਿਆ, ਉਹਦੀ ਕੋਈ ਵੀ ਮਨੋਕਾਮਨਾ ਅਜਿਹੀ ਨਹੀਂ ਜਿਹੜੀ ਪੂਰੀ ਨਾ ਹੋ ਸਕੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਇਸ ਚੀਜ਼ ਨੂੰ ਤੁਸੀਂ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਨਾ। ਦੇਖੋ, ਮੈਂ ਤੁਹਾਨੂੰ ਅੱਜ ਤੱਕ ਜੋ ਵੀ ਦੱਸਿਆ, ਸਿਰਫ ਆਪਣੇ ਜੀਵਨ ਦੇ ਵਿੱਚੋਂ ਹੀ ਦੱਸਿਆ, ਜੋ ਜੋ ਕਿ ਅਸੀਂ ਨੇ ਹੰਢਾਇਆ ਹੈਗਾ ਜਾਂ ਸਾਡੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਇਸ ਚੀਜ਼ ਨੂੰ ਵਰਤਿਆ ਗਿਆ ਹੈਗਾ। ਤੇ ਮੈਂ ਇਸ ਚੀਜ਼ ਨੂੰ ਤੁਹਾਡੇ ਨਾਲ ਜਿਹੜੀ ਨੂੰ ਸਾਂਝੀ ਕਰ ਰਿਹਾ, ਇਹ ਵੀ ਮੇਰੀ ਹੱਡ ਬੀਤੀ ਹੈ, ਮੇਰੀ ਖੁਦ ਦੀ ਜੀਵਨੀ ਹੈਗੀ, ਕਿਉਂਕਿ ਇਸ ਚੀਜ਼ ਨੇ ਮੈਨੂੰ ਇੰਨਾ ਜ਼ਿਆਦਾ ਬਦਲਿਆ ਹੈਗਾ, ਜ਼ੀਰੋ ਤੋਂ ਲੈ ਕੇ ਲਾ ਲਓ ਵੀ ਤੁਸੀਂ ਅਰਸਾਂ ਤੋਂ ਹਨਾ, ਫਰਸ਼ਾਂ ਤੋਂ ਅਰਸਾਂ ਤੱਕ ਪਹੁੰਚਾਇਆ ਹੈਗਾ। ਪਰ ਹਜੇ ਵੀ ਮੈਂ ਇਸ ਚੀਜ਼ ਨੂੰ ਸੰਪੂਰਨ ਨਹੀਂ ਕਰ ਪਾਈ। ਮੈਂ ਤੁਹਾਨੂੰ ਪਹਿਲਾਂ ਕਹਿ ਰਹੀ ਹਾਂ, ਜਿਸ ਨੇ ਸੰਪੂਰਨ ਕਰ ਲਿਆ ਤਾਂ ਤੁਸੀਂ ਮੈਨੂੰ 41 ਦਿਨਾਂ ਤੋਂ ਬਾਅਦ ਮੈਨੂੰ ਖੁਦ ਦੱਸੋਗੇ ਵੀ ਤੁਹਾਡੇ ਜੀਵਨ ਦੇ ਵਿੱਚ, ਤੁਹਾਡੇ ਘਰ ਦੇ ਵਿੱਚ, ਤੁਹਾਡੇ ਬੱਚੇ ਜਿਹੜੇ ਚਾਹੇ ਚਿੱਟੇ ਤੱਕ ਦਾ ਨਸ਼ਾ ਕਰਦੇ ਨੇ, ਕੁਝ ਵੀ ਕਰਦੇ ਨੇ, ਜਾਂ ਵਿਆਹ ਨਹੀਂ ਹੋ ਰਿਹਾ, ਕੁਝ ਵੀ ਲਾ ਲਓ ਹਨਾ, 41 ਦਿਨ ਤੁਸੀਂ ਸੰਕਲਪ ਕਰਕੇ ਜਿਸ ਵਿਧੀ ਅਨੁਸਾਰ ਮੈਂ ਤੁਹਾਨੂੰ ਦੱਸੂੰਗੀ ਕਰ ਲਿਆ ਤਾਂ ਕੋਈ ਵੀ ਕਾਰਜ ਅਜਿਹਾ ਨਹੀਂ ਜਿਹੜਾ ਨਾ ਹੋਵੇ, ਇਹ ਗਰੰਟੀ ਹੈ ਮੇਰੀ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈਗਾ, ਕੇਸੀ ਇਸ਼ਨਾਨ ਕਰਨਾ ਹੈ। ਕੇਸੀ ਇਸ਼ਨਾਨ ਕਰਕੇ ਉਸ ਤੋਂ ਬਾਅਦ ਤੁਸੀਂ ਨੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ। ਅਰਦਾਸ ਕੀ ਕਰਨੀ ਹੈ, ਜਿਹੜੀ ਕਿ ਮੈਂ ਪਹਿਲਾਂ ਤੁਹਾਨੂੰ ਦੱਸ ਦਿੰਦੀ ਹਾਂ। ਵਾਹਿਗੁਰੂ ਜੀ, ਮੈਂ ਇਸ ਕਾਰਜ ਲਈ ਇਸ ਕੰਮ ਨੂੰ ਕਰਨ ਲੱਗੀ ਹਾਂ, ਕਿਰਪਾ ਕਰਨੀ ਆਪ ਜੀ ਅੰਗ ਸੰਗ ਸਹਾਈ ਹੋ ਕੇ ਨਿਰਵਿਘਨਤਾ ਸਹਿਤ ਮੇਰੇ ਇਸ ਕਾਰਜ ਨੂੰ ਸੰਪੂਰਨ ਕਰਾ ਦੇਣਾ। ਮੈਂ ਇਸ ਸ਼ਬਦ ਦਾ ਜਾਂ ਇਸ ਉਪਾਅ ਨੂੰ ਕਰਨ ਲੱਗੀ ਹਾਂ, ਕਿਰਪਾ ਕਰਨੀ ਆਪ ਜੀ ਹਰ ਇੱਕ ਵਿਘਨ ਤੋਂ ਬਚਾ ਕੇ ਮੇਰਾ ਇੰਨੇ ਦਿਨ ਦਾ ਸੰਕਲਪ ਹੈ, ਇਸ ਨੂੰ ਪੂਰਾ ਕਰਾ ਦੇਣਾ। ਦੇਖੋ, ਵੈਸੇ ਤਾਂ ਗੁਰਬਾਣੀ ਦੇ ਵਿੱਚ ਗਿਣਤੀਆਂ ਮਿਣਤੀਆਂ ਤੋਂ ਬਹੁਤ ਦੂਰ ਰੱਖਿਆ ਗਿਆ, ਪਰ ਵਾਹਿਗੁਰੂ ਜੀ ਨੇ ਇਹ ਵੀ ਦੱਸਿਆ ਕਿ ਜਦੋਂ ਵੀ ਤੁਹਾਨੂੰ ਮੁਸ਼ਕਿਲ ਆਵੇ ਤਾਂ ਤੁਸੀਂ ਨੇ ਕਿਸ ਤਰੀਕੇ ਦੇ ਨਾਲ ਜਾ ਕੇ, ਦੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਤੁਹਾਨੂੰ ਹਰ ਇੱਕ ਤੁਹਾਡੇ ਸਵਾਲ ਦਾ ਜਵਾਬ ਮਿਲੂਗਾ, ਅਗਰ ਤੁਹਾਨੂੰ ਜਵਾਬ ਲੈਣਾ ਹੋਵੇ, ਹਨਾ। ਕਿਉਂਕਿ ਆਪਾਂ ਜ਼ਿਆਦਾ ਨਾ ਤੰਤਰ ਮੰਤਰ ਵੱਲ ਬਹੁਤ ਜ਼ਿਆਦਾ ਭੱਜਦੇ ਆ, ਹਨਾ। ਆਪਾਂ ਨੂੰ ਇਹ ਹੁੰਦਾ ਵੀ ਕਿਸੇ ਟੋਟਕੇ ਰਾਹੀਂ ਹੀ ਸਭ ਕੁਝ ਠੀਕ ਹੋ ਜੇ, ਪਰ ਗੁਰਬਾਣੀ ਤੋਂ ਵੱਡਾ ਨਾ ਕੋਈ ਟੋਟਕਾ, ਨਾ ਕੋਈ ਜੰਤਰ ਤੰਤਰ ਮੰਤਰ, ਨਾ ਕੋਈ ਜਾਦੂ ਟੂਣਾ, ਹਨਾ, ਨਾ ਕੋਈ ਵੱਡਾ ਕੋਈ ਬਾਬਾ ਹੈਗਾ। ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਰ ਇੱਕ ਚੀਜ਼ ਦਾ ਜਵਾਬ ਦੇਣਗੇ, ਭਰੋਸਾ ਰੱਖ ਕੇ ਦੇਖਿਓ ਤੁਸੀਂ। ਸਭ ਤੋਂ ਪਹਿਲਾਂ ਤਾਂ ਦੇਖੋ, ਮੈਂ ਕਹਿੰਦੀ ਹੁੰਦੀ ਵੀ ਜਿਹੜੀਆਂ ਭੈਣਾਂ ਦਾ ਸ਼ਰਾਬ ਆਪਣੇ ਘਰ ਦੇ ਵਿੱਚੋਂ ਜਾਂ ਨਸ਼ਾ ਛਡਾਉਣਾ, ਆਪਣੇ ਬੱਚਿਆਂ ਨੂੰ ਛਡਾਉਣਾ ਹੈ ਨਾ, ਇਹਦੇ ਵਾਸਤੇ ਮੈਂ ਤੁਹਾਨੂੰ ਆਪਣੇ ਪਰਿਵਾਰ ਦੀ ਸਭ ਤੋਂ ਪਹਿਲੀ ਵੀਡੀਓ ਪਾਈ ਸੀਗੀ, ਜਿਹੜੀ ਕਿ ਮੇਰੇ ਪਾਪਾ ਜੀ ਨੇ, ਮੇਰੇ ਮਾਮਾ ਜੀ ਨੇ, ਸਾਡੇ ਹੋਰ ਰਿਸ਼ਤੇਦਾਰਾਂ ਚੋਂ ਛੱਡੀ ਹੈ ਕਿ ਤੁਸੀਂ ਭੈਣਾਂ 41 ਦਿਨ ਬਿਨਾਂ ਨਾਗਾ ਪਾਏ ਅਰਦਾਸ ਦੇ ਵਿੱਚ ਜਾਓ ਤੇ ਗੁਰੂ ਸਾਹਿਬ ਜੀ ਨੂੰ ਹਰ ਰੋਜ਼ ਬੇਨਤੀ ਜੋਦੜੀ ਕਰੋ ਤੇ ਆਪਣੇ ਬੱਚੇ ਨੂੰ, ਆਪਣੇ ਪਤੀ ਜੀ ਨੂੰ, ਜਿਹਨੂੰ ਵੀ ਤੁਸੀਂ ਹੈ ਨਾ ਉਹ ਕਰਨਾ, ਉਹਨੂੰ ਸਮਝਾਓ। ਵਾਹਿਗੁਰੂ ਜੀ ਆਪਣੇ ਆਪ ਹੀ ਉਹਦਾ ਮਨ ਬਦਲ ਕੇ ਉਸ ਨੂੰ ਸ਼ਰਾਬ ਦੇ ਨਸ਼ੇ ਤੋਂ, ਹੋਰ ਕਿਸੇ ਵੀ ਨਸ਼ੇ ਦੇ ਪਾਸੇ ਜਾਂਦਾ, ਉਹਨੂੰ ਮੁਕਤ ਕਰਨਗੇ। ਇੱਕ ਭੈਣ ਮੇਰੇ ਨਾਲ ਜੁੜੀ ਹੋਈ ਹੈ, ਕੱਲ ਮੈਨੂੰ ਸਵੇਰੇ ਹੀ ਉਹਨੇ ਕਮੈਂਟ ਕੀਤਾ ਸੀ ਕਿ ਦੀਦੀ, ਤੁਸੀਂ ਜੋ ਮੈਨੂੰ ਸ਼ਬਦ ਦੱਸਿਆ ਸੀ, ਉਸ ਸ਼ਬਦ ਦੇ ਨਾਲ ਮੇਰੇ ਵੀਰ ਜੀ ਨੇ ਸ਼ਰਾਬ ਵੀ ਛੱਡਤੀ ਤੇ ਨਾਲੇ ਉਹ ਹੋਰ ਗਲਤ ਸੰਗਤ ਦੇ ਵਿੱਚ ਪੈ ਗਿਆ ਸੀਗਾ, ਹਨਾ। ਪਰਾਈਆਂ ਔਰਤਾਂ ਦੇ, ਮਤਲਬ ਕਿ ਹੋਰ ਵੀ ਬਹੁਤ ਸੰਗਤ ਸੀਗੀ, ਹਨਾ, ਗਲਤ ਜਿੱਧਰੋਂ ਪੈ ਗਿਆ ਸੀ ਵੀ ਉਧਰੋਂ ਵੀ ਹਟ ਗਿਆ। ਦੇਖੋ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲਦਾ, ਕਿਉਂਕਿ ਮੈਂ ਖੁਦ ਇਸ ਨੂੰ ਹੰਢਾ ਚੁੱਕੀ ਹਾਂ ਆਪਦੇ ਪਰਿਵਾਰ ਦੇ ਵਿੱਚ, ਹਨਾ। ਮੈਂ ਤਾਈਓ ਬੇਨਤੀ ਕਰਦੀ ਹੁੰਦੀ ਹਾਂ ਕਿ ਵਾਹਿਗੁਰੂ ਜੀ ਦੇ ਲੜ ਲੱਗ ਜਾਓ। ਅੱਜ ਕੱਲ ਆਪਣੇ ਬੱਚਿਆਂ ਦਾ 10-10, 12-12 ਸਾਲ ਦਿਆਂ ਦਾ ਨਸ਼ੇ ਤੇ ਲੱਗਣ ਦਾ ਮੇਨ ਕਾਰਨ ਇਹੀ ਹੈ ਕਿ ਆਪਾਂ ਆਪਣੇ ਧਰਮ ਤੋਂ, ਆਪਣੀ ਸਿੱਖੀ ਤੋਂ ਬਹੁਤ ਦੂਰ ਜਾ ਰਹੇ ਹਾਂਗੇ, ਹਨਾ। ਆਪਾਂ ਬੱਚਿਆਂ ਨੂੰ ਇੰਨਾ ਖੁੱਲਾ ਛੱਡਤਾ ਕਿ ਉਹਨਾਂ ਨੂੰ ਸਮਝਾਉਣ ਦਾ ਆਪਣੇ ਕੋਲੇ ਟਾਈਮ ਹੀ ਨਹੀਂ ਹੈਗਾ। ਸੰਭਲ ਜੋ ਹੁਣ ਵੀ, ਕਿਉਂਕਿ ਪੈਸਾ ਤੁਹਾਡੇ ਵਾਸਤੇ ਹੈ ਨਾ, ਠੀਕ ਹੈ ਵੀ ਜ਼ਿੰਦਗੀ ਦਾ ਸਹਾਰਾ ਹੈ, ਪਰ ਜਿਹੜਾ ਆਪਣਾ ਭਵਿੱਖ ਹੈ ਆਉਣ ਵਾਲਾ, ਆਪਣਾ ਬੱਚੇ ਨੇ, ਆਪਣੀ ਫੁਲਵਾੜੀ ਹੈ, ਉਹਨੂੰ ਸੰਭਾਲ ਲਓ, ਬਹੁਤ ਚੰਗੇ ਰਹੋਗੇ। ਸਭ ਤੋਂ ਪਹਿਲਾਂ ਚਲੋ ਆਪਣੀ ਗੱਲ ਜਿੱਥੋਂ ਚੱਲ ਰਹੀ ਸੀ ਕਿ ਤੁਸੀਂ ਨੇ ਕੇਸੀ ਇਸ਼ਨਾਨ ਕਰਨਾ ਤੇ ਇਹ ਅਰਦਾਸ ਕਰਨੀ ਹੈ। ਉਸ ਤੋਂ ਬਾਅਦ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਤੁਸੀਂ ਇਸ ਉਪਾਅ ਨੂੰ, ਇਸ ਸ਼ਬਦ ਨੂੰ ਸ਼ੁਰੂ ਕਰਨਾ ਹੈ। ਕੋਲੇ ਤੁਸੀਂ ਨੇ ਜੋਤ ਵੀ ਲਗਾਉਣੀ ਆ ਤੇ ਕੋਲੇ ਤੁਸੀਂ ਨੇ ਧੂਫ ਵੀ ਲਗਾਉਣੀ ਆ। ਬੈੱਡ ਤੇ ਬੈਠ ਕੇ ਨਹੀਂ ਕਰਨਾ, ਤੁਸੀਂ ਕਿਸੇ ਚੇਅਰ ਤੇ ਬੈਠ ਸਕਦੇ ਹੋ ਜਾਂ ਕਿਸੇ ਅਜਿਹੀ ਉੱਚੀ ਜਗ੍ਹਾ ਤੇ ਜਿੱਥੇ ਕਿ ਤੁਸੀਂ ਸੁੱਚੀ ਹੋਵੇ ਵੀ ਤੁਸੀਂ ਉੱਥੇ ਸੌਂਦੇ ਨਾ ਹੋਵੋ, ਹਨਾ, ਜਾਂ ਫਿਰ ਸੁੱਚਾ ਕੱਪੜਾ ਵਿਛਾ ਲਓ ਉੱਪਰ। ਕੋਸ਼ਿਸ਼ ਕਰਿਓ ਕਿ ਜਿਹੜੇ ਬੈਠ ਸਕਦੇ ਨੇ ਉਹ ਨੀਚੇ ਚੌਂਕੜਾ ਲਗਾ ਕੇ, ਨੀਚੇ ਕੱਪੜਾ ਵਿਛਾ ਕੇ ਚੌਂਕੜਾ ਲਗਾ ਕੇ ਬੈਠੋ। ਗੁਰੂ ਸਾਹਿਬਾਂ ਦੀ ਕੋਈ ਤਸਵੀਰ ਵੀ ਰੱਖ ਲਓ ਤਾਂ ਕਿ ਆਪਣਾ ਮਨ ਨਾ ਭਟਕੇ, ਹਨਾ। ਤੇ ਉਸ ਤੋਂ ਬਾਅਦ ਕੇਸੀ ਇਸ਼ਨਾਨ ਤੁਸੀਂ ਹਰ ਰੋਜ਼ ਕਰਨਾ ਹੈਗਾ। ਇਸ ਸ਼ਬਦ ਦਾ ਅਗਰ ਤੁਸੀਂ ਨੇ ਪਾਠ ਕਰਨਾ ਹੈਗਾ, ਕੁਝ ਪਾਉਣਾ ਹੈ ਨਾ, ਕਿਉਂਕਿ ਮੈਂ ਇਸ ਚੀਜ਼ ਨੂੰ ਖੁਦ ਕੀਤਾ ਹੈਗਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਨਾ, ਪਰ ਮੈਂ ਸੰਪੂਰਨ ਹਜੇ ਤੱਕ ਨਹੀਂ ਕਰ ਪਾਈ ਹੈਗੀ। ਇਹ ਤੁਸੀਂ ਕੀ ਕਰਨਾ, ਸੰਪਟ ਲਾ ਕੇ ਪਾਠ ਕਰਨਾ, ਕਿਉਂਕਿ ਸੰਪਟ ਲਾ ਕੇ ਪਾਠ, ਸਹਿਜ ਪਾਠ ਵੀ ਕੀਤੇ ਜਾਂਦੇ ਨੇ। ਹਾਂਜੀ, ਦੇਖੋ, ਆਪਾਂ ਸੰਪਟ ਲਾ ਕੇ ਪਾਠ ਜਿਹੜੇ ਭੈਣ ਭਰਾ ਕਰਦੇ ਆ, ਹਨਾ, ਗੁਰਬਾਣੀ ਬਾਰੇ ਜ਼ਿਆਦਾ ਪਤਾ ਉਹਨਾਂ ਨੂੰ, ਉਹਨਾਂ ਨੂੰ ਪਤਾ ਇਸ ਚੀਜ਼ ਦਾ ਕਿ ਸੰਪਟ ਲਾ ਕੇ ਜਦੋਂ ਪਾਠ ਕਰਦੇ ਆਪਾਂ, ਉਸ ਟਾਈਮ ਇੱਕ ਪਾਠ ਦਾ ਫਲ ਆਪਾਂ ਨੂੰ ਦੁੱਗਣਾ ਹੋ ਕੇ ਮਿਲਦਾ।
ਸਹਿਜ ਪਾਠ ਵੀ ਬਹੁਤ ਭੈਣ ਭਰਾ ਕਰਦੇ ਨੇ, ਜਪਜੀ ਸਾਹਿਬ ਵੀ ਕਰਦੇ ਨੇ, ਮੂਲ ਮੰਤਰ ਵੀ ਕਰਦੇ ਨੇ, ਗੁਰਮੰਤਰ ਵੀ ਕਰਦੇ ਆ, ਹਨਾ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਦੇਖੋ, ਜਪਜੀ ਸਾਹਿਬ ਜੀ ਦਾ ਪਾਠ ਕਰਕੇ ਤੁਸੀਂ ਨੇ ਅਰਦਾਸ ਕਰਕੇ ਚੌਂਕੜਾ ਲਗਾ ਕੇ ਬੈਠਣਾ ਹੈ। ਉਸ ਤੋਂ ਬਾਅਦ ਤੁਸੀਂ ਨੇ ਸੁਖਮਨੀ ਸਾਹਿਬ ਜੀ ਦਾ ਸੰਪਟ ਪਾਠ ਸ਼ੁਰੂ ਕਰਨਾ ਹੈ। ਸੰਪਟ ਪਾਠ ਕਿਸ ਤਰੀਕੇ ਨਾਲ ਕੀਤਾ ਜਾਂਦਾ ਹੈ, ਉਹ ਅੱਜ ਮੈਂ ਤੁਹਾਨੂੰ ਦੱਸੂੰਗੀ। ਸੰਪਟ ਪਾਠ ਕਰਦੇ ਹਾਂ ਆਪਾਂ ਵਾਹਿਗੁਰੂ ਜੀ ਬੋਲ ਕੇ, ਗਉੜੀ ਸੁਖਮਨੀ ਮਹੱਲਾ ਪੰਜਵਾਂ ਵਾਹਿਗੁਰੂ। ਜਦੋਂ ਆਪਾਂ ਕਿ ਪਹਿਲੀ ਇੱਕ ਤੁਕ ਬੋਲਣੀ ਹੈ, ਫਿਰ ਵਾਹਿਗੁਰੂ ਬੋਲਣਾ ਹੈ, ਫਿਰ ਆਪਾਂ ਤੁਕ ਬੋਲਣੀ ਹੈ, ਫਿਰ ਵਾਹਿਗੁਰੂ ਬੋਲਣਾ ਹੈ। ਫਿਰ ਆਪਾਂ ਕਿਵੇਂ ਬੋਲਾਂਗੇ? ਗਉੜੀ ਸੁਖਮਨੀ ਮਹੱਲਾ ਪੰਜਵਾਂ ਵਾਹਿਗੁਰੂ, ਸ਼ਲੋਕ ਵਾਹਿਗੁਰੂ। ਇਸ ਤਰੀਕੇ ਦੇ ਨਾਲ ਤੁਸੀਂ ਨੇ, ਹਨਾ, ਨਾਮ ਜਪਣਾ। ਫਿਰ ਉਸ ਤੋਂ ਬਾਅਦ ਆਪਾਂ ਸ਼ੁਰੂ ਕਰਾਂਗੇ ਸੁਖਮਨੀ ਸਾਹਿਬ, ਇੱਕ ਓੰਕਾਰ ਸਤਿਗੁਰ ਪ੍ਰਸਾਦ ਵਾਹਿਗੁਰੂ। ਕਈ ਭੈਣ ਭਰਾ ਤਾਂ ਨਾ ਇੰਨਾ ਵੀ ਸੰਪਟ ਲਾਉਂਦੇ ਨੇ, ਇੱਕ ਓੰਕਾਰ ਵਾਹਿਗੁਰੂ, ਸਤਨਾਮ ਵਾਹਿਗੁਰੂ, ਇਸ ਤਰੀਕੇ ਦੇ ਨਾਲ ਵੀ ਸੰਪਟ ਲਾਉਂਦੇ ਆ ਨਾ। ਉਸ ਤੋਂ ਬਾਅਦ ਫਿਰ
ਸੁਖਮਨੀ ਸਾਹਿਬ ਜੀ ਦੀ ਪੌੜੀ ਸ਼ੁਰੂ ਕਰਨੀ ਹੈ।
ਆਦਿ ਗੁਰੇ ਨਮः ਵਾਹਿਗੁਰੂ, ਜੁਗਾਦਿ ਗੁਰੇ ਨਮः ਵਾਹਿਗੁਰੂ। ਇਸ ਤਰੀਕੇ ਦੇ ਨਾਲ ਤੁਸੀਂ ਨੇ 41 ਦਿਨ ਸੁਖਮਨੀ ਸਾਹਿਬ ਜੀ ਦਾ ਪਾਠ ਸੰਪਟ ਲਾ ਕੇ ਕਰਨਾ ਹੈ। ਵਾਹਿਗੁਰੂ ਜੀ ਦੀ ਓਟ ਤੇ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਮੈਂ ਤੁਹਾਨੂੰ ਲਿਖ ਕੇ ਗਰੰਟੀ ਦੇ ਸਕਦੀ ਹਾਂ ਕਿ ਤੁਹਾਡੀ ਕੋਈ ਵੀ, ਚਾਹੇ ਤੁਹਾਡਾ ਬੱਚਾ ਕਿੰਨਾ ਵੀ ਨਸ਼ੇ ਤੇ ਲੱਗਿਆ, ਕਿੰਨਾ ਵੀ ਤੁਹਾਡੇ ਘਰ ਦੇ ਵਿੱਚ ਕਰਜ਼ਾ ਹੈ, ਕਿੰਨੀ ਵੀ ਗਰੀਬੀ ਹੈ, ਅਗਰ ਤੁਸੀਂ ਇਸ ਨੂੰ 41 ਦਿਨ ਸੰਪਟ ਲਾ ਕੇ ਇਸ ਤਰੀਕੇ ਨਾਲ ਕਰ ਲਿਆ ਤਾਂ ਵਾਹਿਗੁਰੂ ਜੀ ਤੁਹਾਡੇ ਕੰਮ ਖੁਦ ਕਰਨਗੇ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਡੇ ਘਰ ਦੇ ਵਿੱਚ ਨਾ ਨਸ਼ਾ, ਨਾ ਗਰੀਬੀ। ਨੌਕਰੀ ਤੁਸੀਂ ਲੈਣੀ ਹੈ, ਜਿੱਦਾਂ ਕਿ ਸਰਕਾਰੀ ਨੌਕਰੀ ਵਾਸਤੇ ਮੇਰੀ ਭੈਣ ਨੇ, ਜਿਹਦਾ ਭਰਾ ਨੇ ਨਸ਼ਾ ਛੱਡਿਆ ਹੈਗਾ, ਜਿਹਨੂੰ ਮੈਂ ਪਹਿਲਾਂ ਦੱਸਿਆ ਸੀਗਾ। ਤੇ ਦੇਖੋ, ਆਪਾਂ ਕਹਿ ਦਿੰਦੇ ਆ ਨਾ, ਨਸੀਬਾਂ ਦੇ ਵਿੱਚ ਜੋ ਲਿਖਿਆ ਉਹੀ ਹੋਣਾ। ਪਰ ਵਾਹਿਗੁਰੂ ਜੀ ਨੇ ਆਪਾਂ ਨੂੰ ਆਪਣੇ ਮਾੜੇ ਕਰਮਾਂ ਨੂੰ ਕੱਟ ਕੇ ਚੰਗੇ ਕਰਮਾਂ ਵਿੱਚ ਕਿਵੇਂ ਬਦਲਣਾ ਹੈ, ਉਹਦਾ ਰਸਤਾ ਵੀ ਦਿਖਾਇਆ। ਕਿਉਂਕਿ ਮਾੜੇ ਕਰਮ ਤਾਂ ਆਪਾਂ ਦਿਨ ਰਾਤ ਕਰਦੇ ਹਾਂ, ਪਰ ਚੰਗੇ ਕਰਮ ਕਰਨ ਵਾਸਤੇ ਦੇਖੋ, ਆਪਾਂ ਇਹੀ ਚੀਜ਼ਾਂ ਤੋਂ ਟੁੱਟ ਚੁੱਕੇ ਹਾਂ। ਆਪਾਂ ਕਹਿ ਦਿੰਦੇ ਜਿਹੜਾ ਅੱਜ ਕੱਲ੍ਹ, ਹਨਾ, ਲੜਕੀਆਂ ਨੇ, ਉਹ 10 ਦਿਨ ਵਿਆਹ ਕੇ ਆਉਂਦੀਆਂ ਨੇ, 10 ਦਿਨ ਤੋਂ ਬਾਅਦ ਸੱਸ ਸਹੁਰੇ ਨਾਲ ਨਹੀਂ ਬਣਦੀ, ਪਤੀ ਨਾਲ ਨਹੀਂ ਬਣਦੀ। ਦੇਖੋ, ਬਜ਼ੁਰਗਾਂ ਨੇ ਅੱਗੇ ਸਿਖਾਇਆ ਤੇ ਜੇ ਕਿਸੇ ਨੂੰ ਸਿਖਾ ਨਾ ਕਹਿ ਵੀ ਭੈਣੇ ਇਹ ਗੱਲ ਐਂ ਕਰ ਲਓ ਜਾਂ ਬੱਚੇ ਨੂੰ ਕਹਿ, ਤਾਂ ਕਹਿਣਗੇ ਤੁਸੀਂ ਤਾਂ ਪੁਰਾਣੇ ਖਿਆਲਾਂ ਦੇ ਹੋ, ਅਨਪੜ੍ਹ ਹੋ। ਦੇਖੋ, ਮੈਂ ਅਨਪੜ੍ਹ ਨਹੀਂ, ਮੇਰੀ ਬੀਏ ਕੀਤੀ ਹੋਈ ਹੈ, ਸਟੈਨੋ ਦਾ ਮੇਰਾ ਕੋਰਸ ਕੀਤਾ ਹੋਇਆ ਹੈ, ਟੀਚਰ ਮੈਂ ਰਹਿ ਚੁੱਕੀ ਹਾਂ। ਦੇਖੋ, ਇਹ ਨਹੀਂ ਹੁੰਦਾ। ਜਿਹੜਾ ਗਿਆਨ ਆਪਾਂ ਨੂੰ ਆਪਣੇ ਜੀਵਨ ਦੇ ਵਿੱਚੋਂ ਮਿਲਦਾ ਹੈ, ਆਪਣੇ ਬਜ਼ੁਰਗਾਂ ਤੋਂ ਮਿਲਦਾ ਹੈ, ਗੁਰੂ ਸਾਹਿਬ ਤੋਂ ਮਿਲਦਾ ਹੈ, ਗੁਰਬਾਣੀ ਦੇ ਵਿੱਚੋਂ ਮਿਲਦਾ, ਉਹ ਕਿਤਾਬਾਂ ਦੇ ਵਿੱਚੋਂ ਕਿਤੇ ਨਹੀਂ ਮਿਲਦਾ। ਤੁਸੀਂ ਆਪਣੇ ਬੱਚਿਆਂ ਨੂੰ ਵਧੀਆ ਤੋਂ ਵਧੀਆ ਸਕੂਲ 'ਚ ਲਾਉਂਦੇ ਹੋ, ਠੀਕ ਹੈ, ਪਰ ਤੁਹਾਡਾ ਬੱਚਾ ਨਸ਼ੇ ਦੀ ਦਲਦਲ ਦੇ ਵਿੱਚ ਕਿਵੇਂ ਫਸ ਜਾਂਦਾ ਹੈ, ਤੁਹਾਡਾ ਬੱਚਾ ਗੁਰੂ ਤੋਂ ਕਿਵੇਂ ਬੇਮੁਖ ਹੋ ਜਾਂਦਾ, ਤੁਹਾਡਾ ਬੱਚਾ ਮਾਂ-ਬਾਪ ਨੂੰ ਕੁਝ ਜਾਣਦਾ ਹੀ ਨਹੀਂ ਹੈਗਾ, ਤੁਹਾਡੀ ਕੋਈ ਗੱਲ ਨਹੀਂ ਮੰਨਦਾ, ਇਹਦਾ ਤਾਂ ਕੋਈ ਸਕੂਲ ਨਹੀਂ ਹੈਗਾ ਨਾ।
ਇਹ ਕਿੱਥੋਂ ਸਿੱਖਦਾ ਉਹ? ਸਮਾਜ ਚੋਂ ਹੀ ਸਿੱਖਦਾ, ਘਰ ਦੇ ਵਿੱਚੋਂ ਸਿੱਖਦਾ, ਕਿਉਂਕਿ ਘਰੇ ਆ ਕੇ ਪਤੀ ਆਉਂਦਾ, ਮਤਲਬ ਕਿ ਉਸਦਾ ਬਾਪ ਆਉਂਦਾ, ਉਹ ਆਪਦੇ ਘਰ ਵਾਲੇ ਨੂੰ ਆ ਕੇ ਕਹਿੰਦਾ, ਆਹ ਨਹੀਂ ਤੈਂ ਕਰਿਆ, ਤੂੰ ਆਹ ਕੀ ਕਰਿਆ, ਗਾਲਾਂ ਕੱਢਦਾ ਤੇਰੀ ਮਾਂ ਦੀ, ਤੇਰੀ ਭੈਣ ਦੀ। ਉਹੀ ਬੱਚਾ ਫਿਰ ਅੱਗੇ ਜਾ ਕੇ ਨਾ ਤਾਂ ਉਹ ਔਰਤ ਦੀ ਕਦਰ ਕਰੇਗਾ, ਉਹੀ ਸੰਸਕਾਰ ਉਹਦੇ ਵਿੱਚ ਆ ਰਹੇ ਨੇ। ਇੱਕ ਘਰ ਵਾਲੀ, ਤੁਸੀਂ ਦੇਖਿਆ ਹੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਪਤੀ ਦੀ ਬੇਇੱਜ਼ਤੀ ਕਰਨਾ ਤਾਂ ਇੱਕ ਟ੍ਰੈਂਡ ਚੱਲ ਰਿਹਾ। ਕਹਿਣਗੀਆਂ, ਲੈ ਇੱਥੋਂ ਲਿਆਈ ਰੜਕਾ, ਲੈ ਇੱਥੋਂ ਲਿਆਈ ਚੱਪਲ, ਲੈ ਇਹ ਆਏਂ ਹੈਗਾ, ਤੈਨੂੰ ਦੇਵਾਂ ਗੁਲਗੁਲੇ, ਤੈਨੂੰ ਦੇਵਾਂ ਰੋਟੀਆਂ, ਤੇਰਾ ਐ ਵੀ। ਜਿਹੜੀ ਮਾਂ ਇਹ ਕਰ ਰਹੀ ਹੈ, ਉਹਦੀ ਧੀ ਅੱਗੇ ਜਾ ਕੇ ਕਿਉਂ ਨਹੀਂ ਕਰੇਗੀ? ਕਿਉਂਕਿ ਬੱਚੇ ਨੂੰ ਇਹ ਹੈ ਵੀ ਜੋ ਮੇਰਾ ਮਾਂ-ਬਾਪ ਕਰ ਰਿਹਾ, ਉਹ ਸਹੀ ਕਰ ਰਿਹਾ। ਕਿਉਂਕਿ ਇਹ ਮੈਂ ਖੁਦ ਅਜਮਾਉਣੀ ਆ। ਮੇਰੀ ਬੱਚੀ, ਜਿੱਦਾਂ ਕਿ ਮੈਂ ਘਰ ਦੇ ਵਿੱਚ ਸਾਰਿਆਂ ਨੂੰ ਪ੍ਰਸ਼ਾਦਾ ਪਾਣੀ ਦਿੰਦੀ ਆ, ਮੇਰੇ ਘਰ ਦੇ ਵਿੱਚ ਤਿੰਨ ਬਜ਼ੁਰਗ ਨੇ, ਦੋਨੋਂ ਬੱਚੇ ਮੇਰੇ ਪੜ੍ਹਦੇ ਆ, ਹਸਬੈਂਡ ਜੀ ਜੌਬ ਤੇ ਜਾਂਦੇ ਆ, ਡੰਗਰ ਵੀ ਰੱਖੇ ਹੋਏ ਆ, ਗੋਹਾ ਕੂੜਾ, ਝਾੜੂ ਪੋਚਾ। ਜਿਹੜੇ ਭੈਣ ਭਰਾਵਾਂ ਨੇ ਮੇਰਾ ਪਿਛਲਾ ਕੰਮ ਦੇਖਿਆ, ਮੈਂ ਖੇਤੀ ਦਾ ਕੰਮ ਵੀ ਖੁਦ ਕਰ ਲੈਂਦੀ ਆ, ਜਿੱਦਾਂ ਕਿ ਪਾਣੀ ਦੇਣਾ, ਬਰਸੀਨ ਨੂੰ ਲਗਾਉਣਾ। ਕਈ ਕਹਿ ਦਿੰਦੇ ਆ ਨਾ, ਸਾਨੂੰ ਤਾਂ ਟਾਈਮ ਹੀ ਨਹੀਂ ਲੱਗਦਾ, ਸਾਡੇ ਕੋਲੇ ਤਾਂ ਕੰਮ ਹੀ ਇੰਨੇ ਆ, ਸਾਹ ਲੈਣਾ ਨਹੀਂ ਮਿਲਦਾ। ਮੈਂ ਗਰੰਟੀ ਨਾਲ ਕਹਿ ਸਕਦੀ ਹਾਂ ਵੀ ਜਿਹੜੇ ਵੀ ਹਨਾ ਉਹ ਕਰਦੇ ਨੇ, ਤੁਸੀਂ ਅਗਰ ਮੇਰੀ ਸਵੇਰ ਤੋਂ ਲੈ ਕੇ ਹਨਾ ਸ਼ਾਮ ਦੇ 9-10 ਵਜੇ ਤੱਕ ਤੁਸੀਂ ਲਾਈਵ ਲਾ ਕੇ ਰੱਖ ਦਿਓ, ਤੁਹਾਨੂੰ ਖੁਦ ਪਤਾ ਚੱਲ ਜਾਊਗਾ ਵੀ ਮੇਰਾ ਜੀਵਨ ਕੀ ਆ। ਦੇਖੋ, ਪਰਿਵਾਰ ਦੇ ਵਿੱਚ ਮੈਂ 6 ਜੀ, ਮੈਥੋਂ ਬਿਨਾਂ 6 ਜੀ ਨੇ, ਉਹਨਾਂ ਨੂੰ ਜੋ ਵੀ ਮਨ ਦੇ ਵਿੱਚ ਹੁੰਦਾ ਵੀ ਹਾਂ ਮੈਂ ਅੱਜ ਆਹ ਖਾਣਾ, ਕਈ ਵਾਰੀ ਤਾਂ ਪਰਿਵਾਰ ਦਾ ਸਾਰੇ ਮੈਂਬਰ ਵੀ ਅੱਡ ਅਲੱਗ ਅੱਡ ਕਹਿੰਦੇ ਵੀ ਅਸੀਂ ਆਹ ਲੈਣਾ। ਫਿਰ ਉਦੋਂ ਬਾਅਦ ਹਨਾ ਜਿੱਦਾਂ ਕਿ ਹੋਰ ਵੀ ਸਾਰੇ ਘਰ ਦੇ ਕੰਮ ਨੇ ਖੁਦ ਕਰਨੇ। ਮੈਂ ਆਪਣੀ ਵੀਡੀਓ ਤੁਹਾਨੂੰ link ਪਾਉਂਗੀ, ਤੁਸੀਂ ਉਹਨਾਂ ਨੂੰ ਖੋਲ੍ਹ ਕੇ ਦੇਖਿਓ। ਤੁਸੀਂ ਮੈਨੂੰ ਜਦੋਂ ਮੈਂ ਲਾਈਵ ਕਰਦੀ ਹੁੰਦੀ ਸੀ ਨਾ ਪਿਛਲੇ ਚੈਨਲ ਤੇ, ਮੈਨੂੰ ਸਾਰੇ ਭੈਣ ਭਰਾ ਕਹਿੰਦੇ ਹੁੰਦੇ ਸੀ, ਦੀਦੀ ਤੁਸੀਂ ਇੰਨਾ ਕੰਮ ਕਿਵੇਂ ਇਕੱਲੇ ਕਰ ਲੈਂਦੇ ਹੋ? ਦੇਖੋ, ਇਹ ਆਪਣੇ ਮੂੰਹ ਮੀਆਂ ਮਿੱਠੂ ਬਣਨ ਵਾਲੀ ਗੱਲ ਨਹੀਂ ਹੈਗੀ, ਸਿਰਫ ਇਹ ਇੱਕ ਆਪਾਂ ਨੂੰ ਬਹਾਨਾ ਵੀ ਮੈਨੂੰ ਟਾਈਮ ਨਹੀਂ ਲੱਗਦਾ ਪਾਠ ਕਰਨ ਦਾ। ਕੁਝ ਪਾਉਣ ਵਾਸਤੇ ਹੈ ਨਾ, ਕੁਝ ਖੋਣਾ ਤਾਂ ਪਊਗਾ। ਅਗਰ ਇੱਕ ਬੱਚੇ ਨੇ ਟੌਪ ਕਰਨਾ ਹੈ, ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ ਹੈ, ਤਾਂ ਉਹ ਘੱਟੋ ਘੱਟ 1:30-2 ਵਜੇ ਉੱਠਦਾ, ਸ਼ਾਮ ਨੂੰ ਉਹ ਵਿਚਾਰਾ 10-11 ਵਜੇ ਪੈਂਦਾ, ਫੇਰ ਹੀ ਉਹ ਜਾ ਕੇ ਅਫਸਰ ਬਣਦਾ। ਆਪਾਂ ਕਹਿੰਦੇ ਲੈ ਜਵਾਕ ਪੜ੍ਹੇ ਲਿਖੇ ਨੇ, ਨੌਕਰੀ ਨਹੀਂ ਮਿਲਦੀ। ਉਹ ਜਵਾਕਾਂ ਦੀ ਆਪਣਿਆਂ ਦੀ ਪੜ੍ਹਾਈ ਹੈ ਹੀ ਕੁਛ ਨਹੀਂ, ਨਕਲਾਂ ਮਾਰ ਮਾਰ ਕੇ, ਤੀਰ ਤੁੱਕੇ, ਮਤਲਬ ਕਿ ਤੁੱਕੇ ਲਾ ਲਾ ਕੇ ਉਹ ਪੜ੍ਹੇ ਹੋਏ ਨੇਗੇ, ਉਹਨਾਂ ਨੂੰ ਕੀ ਮਿਲਣਾ? ਦੇਖੋ, ਸਰਕਾਰਾਂ ਨੂੰ ਦੋਸ਼ ਦੇਣ ਤੋਂ ਪਹਿਲਾਂ ਆਪਾਂ ਆਪਣੇ ਘਰ ਵੱਲ ਦੇਖੀਏ ਵੀ ਅਸੀਂ ਆਪਣੇ ਬੱਚੇ ਨੂੰ ਕੀ ਦੇ ਰਹੇ ਹਾਂ। ਆਪਣਾ ਬੱਚਾ ਤਾਂ ਹੀ ਨਸ਼ੇ ਤੇ ਲੱਗ ਰਿਹਾ ਹੈ ਅਗਰ ਆਪਣਾ ਘਰ ਦਾ ਮਾਹੌਲ ਠੀਕ ਨਹੀਂ। ਕਈ ਬੱਚੇ ਤੁਸੀਂ ਅਜਿਹੇ ਵੀ ਦੇਖੇ ਹੋਣਗੇ ਜਿਨ੍ਹਾਂ ਦੇ ਨਾ ਤਾਂ ਸਿਰ ਤੇ ਮਾਂ-ਬਾਪ ਹੈ, ਨਾ ਉਹਨਾਂ ਨੂੰ ਕੋਈ ਦੱਸਣ ਵਾਲਾ ਹੈ, ਘਰ ਦੇ ਵਿੱਚ ਵੀ ਨਸ਼ਾ ਬਹੁਤ ਹੈ, ਦਲਦਲ ਦੇ ਵਿੱਚ ਫਸੇ ਹੋਏ ਆ ਹਨਾ, ਪਰ ਉਹਨਾਂ ਦੇ ਘਰ ਦੇ ਵਿੱਚੋਂ ਹੀ ਇੱਕ ਗੁਰਸਿੱਖ ਬੱਚਾ ਨਿਕਲਦਾ, ਜਿਹਨੂੰ ਕੋਈ ਸਮਝਾਉਣ ਵਾਲਾ ਵੀ ਨਹੀਂ ਹੁੰਦਾ, ਕਿਉਂਕਿ ਉਹ ਵਾਹਿਗੁਰੂ ਜੀ ਦੇ ਲੜ ਲੱਗਿਆ ਤੇ ਉਹ ਵਾਹਿਗੁਰੂ ਜੀ ਤੇ ਭਰੋਸਾ ਰੱਖ ਰਿਹਾ। ਅਗਰ ਤੁਸੀਂ ਵੀ ਵਾਹਿਗੁਰੂ ਜੀ ਤੇ ਮਾਂ ਦੇ ਹੱਥ ਬਹੁਤ ਵੱਡੀ ਗੱਲ ਹੁੰਦੀ ਹੈ। ਦੇਖੋ, ਭੈਣਾਂ ਚਾਹੇ ਮੇਰੀ ਗੱਲ ਦਾ ਗੁੱਸਾ ਕਰਨ, ਜਦੋਂ ਵੀ ਤੁਹਾਡਾ ਬੱਚਾ ਤੁਹਾਡੇ ਕੋਲ ਹੀ ਰਹਿੰਦਾ, ਜੋ ਤੁਸੀਂ ਕਰਦੇ ਹੋ ਉਹ ਸਿੱਖੇਗਾ ਹੀ ਸਿੱਖੇਗਾ। ਨਸ਼ਾ ਉਹ ਆਪਣੇ ਪਿਓ ਤੋਂ ਤੇ ਬਾਹਰਲੇ ਜਿਹੜਾ ਮਾਹੌਲ ਮਿਲਦਾ ਹੈ, ਸੰਗਤ ਮਿਲਦੀ ਹੈ ਉਹਦੇ ਤੋਂ। ਆਪਣੇ ਬੱਚੇ ਦੀ ਗੌਰ ਜ਼ਰੂਰ ਕਰਿਆ ਕਰੋ, ਕਿਉਂਕਿ ਉਹ ਛੋਟੇ ਨੇ, ਉਹਨਾਂ ਨੂੰ ਨਹੀਂ ਪਤਾ।
ਜਿਹੋ ਜਿਹਾ ਉਹਨਾਂ ਨੂੰ ਉਹ ਦੇਖ ਰਹੇ ਨੇ ਉਧਰ, ਜਿੱਦਾਂ ਕਿ ਆਪਣਾ ਬੱਚਾ ਚਾਹੇ ਨਹੀਂ ਲੱਗਦਾ, ਪਰ ਦੂਜਾ ਕਹੂਗਾ, "ਤੂੰ ਥੋੜ੍ਹਾ ਜਿਹਾ ਕਰਕੇ ਦੇਖ ਓਏ, ਕਿੰਨਾ ਵਧੀਆ ਲੱਗਦਾ।" ਬਸ ਇੱਥੋਂ ਕੰਮ ਖਰਾਬ ਹੋ ਗਿਆ। ਬੱਚੇ ਆਉਂਦੇ ਨੇ, ਆਪਾਂ ਪੁੱਛਦੇ ਨਹੀਂ ਵੀ ਕਿੱਥੋਂ ਆਇਆ ਤੂੰ, ਕਿੱਥੇ ਜਾ ਰਿਹਾ ਹੈ। 10-15 ਮਿੰਟ ਆਪਾਂ ਬੱਚੇ ਦੇ ਕੋਲੇ ਬੈਠਾਂਗੇ ਤਾਂ ਬੱਚੇ ਨੂੰ ਵੀ ਡਰ ਰਹੇਗਾ ਵੀ ਜਦੋਂ ਮੈਂ ਬਾਹਰੋਂ ਕੋਈ ਨਸ਼ਾ ਕਰਕੇ ਜਾਵਾਂਗਾ ਤਾਂ ਮੇਰੇ ਪਾਪਾ ਨੂੰ, ਮੇਰੀ ਮੰਮਾ ਨੂੰ ਇਸ ਚੀਜ਼ ਦਾ ਪਤਾ ਲੱਗੇਗਾ ਤੇ ਉਹ ਮੈਨੂੰ ਘੂਰਨਗੇ। ਘੂਰੋ ਵੀ, ਸਖਤੀ ਨਾਲ ਘੂਰੋ, ਬੱਚੇ ਦਾ ਬਾਹਰ ਨਿਕਲਣਾ ਵੀ ਬੰਦ ਕਰੋ। ਅਗਰ ਤੁਹਾਨੂੰ ਲੱਗਦਾ ਵੀ ਸਾਡਾ ਬੱਚਾ ਗਲਤ ਰਸਤੇ ਤੇ ਜਾ ਰਿਹਾ ਹੈ, ਥੋੜ੍ਹੇ ਦਿਨ ਇਸ ਤਰੀਕੇ ਨਾਲ ਸਖਤੀ ਨਾਲ ਕਰੋਗੇ ਤਾਂ ਬੱਚਾ ਤੁਹਾਨੂੰ ਵੱਡਾ ਹੋ ਕੇ ਬਹੁਤ ਧੰਨਵਾਦ ਕਰੂਗਾ ਵੀ ਮੰਮੀ ਪਾਪਾ, ਤੁਸੀਂ ਮੈਨੂੰ ਉਸ ਸਮੇਂ ਇਸ ਦਲਦਲ ਤੋਂ ਬਚਾਇਆ ਹੈ। ਕਿਉਂਕਿ ਬਾਅਦ ਦੇ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਕਹਿੰਦੇ, "ਫਿਰ ਪਛਤਾਏ ਕਿਆ ਹੋਤ ਹੈ, ਜਦ ਚਿੜੀਆ ਚੁਗ ਗਈ ਖੇਤ", ਹਨਾ? ਸਭ ਤੋਂ ਮੇਨ ਗੱਲ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਜੋ ਪਾਠ ਮੈਂ ਤੁਹਾਨੂੰ ਦੱਸਿਆ, ਇਸ ਨੂੰ ਤੁਸੀਂ ਲਗਾਤਾਰ ਕਰਨਾ। ਵਾਹਿਗੁਰੂ ਜੀ ਤੁਹਾਡੀ ਹਰ ਇੱਕ ਮੂੰਹੋਂ ਨਿਕਲੀ, ਜਿੱਦਾਂ ਕਿ ਆਪਾਂ ਕਹਿੰਦੇ ਨਾ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਨੇ ਨਾ, ਇਹ ਤੁਹਾਨੂੰ ਉਸ ਤਰੀਕੇ ਦਾ ਹੀ ਫਲ ਮਿਲੇਗਾ। ਮੈਨੂੰ ਇਹ ਪਾਠ ਤੁਸੀਂ ਲਾ ਲਓ ਵੀ ਖੁਦ ਵਾਹਿਗੁਰੂ ਜੀ ਰੱਬ ਆ ਕੇ ਹੀ ਮੈਨੂੰ ਇਹ ਸ਼ੁਰੂ ਕਰਕੇ ਦੇ ਕੇ ਗਏ ਸੀ ਵੀ ਤੂੰ ਬੇਟਾ ਇਸ ਪਾਠ ਨੂੰ ਇਸ ਤਰੀਕੇ ਨਾਲ ਕਰੀਂ, ਕਿਉਂਕਿ ਉਸ ਟਾਈਮ ਸਾਡੇ ਘਰ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ ਸੀ। ਪਰ ਜਦੋਂ ਕਹਿੰਦੇ ਨੇ ਮਾੜੇ ਕਰਮ ਹੁੰਦੇ ਨੇ ਹਨਾ, ਆਪਾਂ ਨੂੰ ਉਦੋਂ ਇਸ ਪਾਸੇ ਨਹੀਂ ਲੱਗਣ ਦਿੰਦੇ। ਪਰ ਚਲੋ ਕਹਿੰਦੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਆਪਾਂ ਆਪਣੇ ਕਰਮਾਂ ਦਾ ਹੀ ਫਲ ਭੋਗ ਰਹੇ ਹਾਂ, ਪਰ ਫਿਰ ਵੀ ਜਦੋਂ ਵਾਹਿਗੁਰੂ ਜੀ ਹਨਾ ਆਪਣੇ ਲੜ ਲਾਉਂਦੇ ਨੇ ਤਾਂ ਉਹ ਸਾਰਾ ਕੁਝ ਠੀਕ ਕਰ ਦਿੰਦੇ ਨੇ। ਕਈ ਕਹਿ ਦਿੰਦੇ ਨੇ ਹਨਾ ਵੀ ਸੰਨਾ ਫੁੱਟ ਕੇ ਹਨਾ ਠੂਠਾ ਮਿਲਦਾ ਹੈ, ਪਰ ਕਈਆਂ ਨੂੰ ਵਾਹਿਗੁਰੂ ਹਨਾ ਛੰਨਾ ਫੁੱਟ ਕੇ ਸੋਨੇ ਦਾ ਸੰਨਾ ਦੇ ਦਿੰਦੇ ਨੇ। ਉਹੀ ਸਾਡੇ ਗਰੀਬਾਂ ਦੇ ਨਾਲ ਵੀ ਹੋਇਆ ਹੈਗਾ। ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਹਨਾ ਜਾਦੂ ਟੂਣੇ ਮੰਤਰਾਂ ਤੰਤਰਾਂ, ਦੇਖੋ ਮੈਂ ਵੀ ਤੁਹਾਨੂੰ ਕਈ ਵਾਰੀ ਜੋੜਨਾ ਪੈਂਦਾ ਮੈਨੂੰ ਤੁਹਾਨੂੰ ਇਸ ਚੀਜ਼ ਵੱਲ, ਕਿਉਂਕਿ ਆਪਣਾ ਇਹ ਚੀਜ਼ ਨਾਲ ਐ ਹੁੰਦਾ ਵੀ ਚਲੋ ਆਪਾਂ ਥੋੜ੍ਹਾ ਬਹੁਤਾ ਇਸ ਚੀਜ਼ ਨਾਲ ਜੁੜ ਕੇ ਆਪਾਂ ਆਪਣੇ ਵਾਹਿਗੁਰੂ ਜੀ ਦੇ ਲੜ ਲੱਗ ਜਾਂਗੇ, ਕਿਉਂਕਿ ਕਰਨਾ ਤਾਂ ਦੇਖੋ ਵਾਹਿਗੁਰੂ ਜੀ ਨੇ ਹੈ। ਜਿਹੜੀਆਂ ਵਿੱਚ ਚੀਜ਼ਾਂ ਹੁੰਦੀਆਂ ਨੇ ਹਨਾ, ਇਹ ਇੱਕ ਬਹਾਨਾ ਬਣਦੀਆਂ ਨੇ। ਤੁਸੀਂ ਆਮ ਬਜ਼ੁਰਗਾਂ ਤੋਂ ਸੁਣਿਆ ਹੋਇਆ, ਕਹਿੰਦੇ ਚੜ੍ਹਾਵੇ ਤਾਪ ਲਿਜਾਵੇ ਆਪ। ਦੇਖੋ ਮੌਤ ਵਾਹਿਗੁਰੂ ਜੀ ਦਿੰਦਾ ਹੈ, ਪਰ ਉਹ ਵਿੱਚ ਬਹਾਨਾ ਬਣਾ ਦਿੰਦਾ। ਕੋਈ ਆਪਾਂ ਕਹਿੰਦੇ ਹਾਰਟ ਅਟੈਕ ਆ ਗਿਆ, ਕੋਈ ਕਹਿੰਦਾ ਇਹ ਹੋ ਗਿਆ, ਐਕਸੀਡੈਂਟ ਹੋ ਗਿਆ, ਹਨਾ, ਇਦਾਂ ਨਾ। ਤਾਂ ਵਾਹਿਗੁਰੂ ਜੀ ਦੇ ਅੱਗੇ ਬਸ ਮੇਰੀ ਇਹੀ ਅਰਦਾਸ ਹੈ ਕਿ ਜਿਹੜਾ ਭੈਣ ਭਾਈ ਮੇਰੀ ਵੀਡੀਓ ਦੇਖ ਕੇ ਇਸ ਪਾਠ ਨੂੰ ਕਰੇਗਾ, ਵਾਹਿਗੁਰੂ ਜੀ ਉਹਦੀ ਹਰ ਤਮੰਨਾ ਪੂਰੀ ਕਰਨ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣਾ ਦੂਸਰਾ ਚੈਨਲ ਕਿਰਨ ਕੁਕਿੰਗ ਐਂਡ ਸਟਿਚਿੰਗ, ਉਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪਾਉਂਗੀ, ਉਹਨੂੰ ਪਲੀਜ਼ ਸਬਸਕ੍ਰਾਈਬ ਕਰ ਲਓ। ਫਿਰ ਆਪਾਂ ਉਹਦੇ ਉੱਪਰ ਲਾਈਵ ਹੋ ਕੇ ਤੁਹਾਨੂੰ ਸਟਿਚਿੰਗ ਵੀ ਸਿਖਾਇਆ ਕਰਾਂਗੇ, ਕੁਕਿੰਗ ਵੀ ਤੇ ਘਰ ਦੀ ਡੈਕੋਰੇਸ਼ਨ ਦੀਆਂ ਚੀਜ਼ਾਂ ਜੋ ਵੀ ਹੈਗੀਆਂ ਨੇ ਮੈਂ ਕੋਸ਼ਿਸ਼ ਕਰੂੰਗੀ, ਕਿਉਂਕਿ ਤੁਹਾਨੂੰ ਪਤਾ ਹੈ ਵੀ ਮੈਨੂੰ ਕੰਮਾਂ 'ਚ ਬਹੁਤ ਔਖਾ ਸਮਾਂ ਮਿਲਦਾ ਹੈ। ਪਰ ਫਿਰ ਵੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮੈਂ ਕੋਸ਼ਿਸ਼ ਕਰੂੰਗੀ ਕਿ ਤੁਹਾਨੂੰ ਮੇਰੀਆਂ ਭੈਣਾਂ ਜਿਹੜੀਆਂ ਘਰ ਬੈਠੀਆਂ ਹਨ, ਆਪਦੇ ਘਰ ਨੂੰ ਚਲਾਉਣਾ ਚਾਹੁੰਦੀਆਂ ਨੇ, ਤੇ ਦੇਖੋ ਮੇਰੀ ਕੋਸ਼ਿਸ਼ ਹੈ ਕਿ ਜੋ ਮੇਰੇ ਕੋਲੇ ਸੰਸਕਾਰ ਨੇ, ਮੇਰੇ ਕੋਲੇ ਹੈ ਨਾ ਵਾਹਿਗੁਰੂ ਜੀ ਵੱਲੋਂ ਦਿੱਤੀ ਹੋਈ ਕੋਈ ਵੀ ਗੁਣ ਹੈ ਵੀ ਮੈਂ ਉਹ ਆਪਣੇ ਭੈਣ ਭਰਾਵਾਂ ਦੇ ਵਿੱਚ ਵੰਡਾਂ ਤਾਂ ਕਿ ਸਾਰਿਆਂ ਦੇ ਘਰਾਂ ਵਿੱਚੋਂ ਦੁੱਖ ਕਲੇਸ਼ ਖਤਮ ਹੋਣ। ਦੇਖੋ ਮੈਂ ਕੋਈ ਪਹਿਲਾਂ ਵੀ ਦੱਸ ਦਿੰਦੀ ਵੀ ਮੈਂ ਕੋਈ ਬ੍ਰਹਮ ਗਿਆਨੀ ਨਹੀਂ, ਮੈਂ ਕੋਈ ਕੁਛ ਨਹੀਂ। ਅੱਜ ਮੈਨੂੰ ਸਵੇਰੇ ਇੱਕ ਭਰਾ ਦਾ ਕਮੈਂਟ ਆਇਆ, ਕਹਿੰਦਾ ਭੈਣੇ ਤੂੰ ਕਹਿੰਦਾ ਮੈਨੂੰ ਸਿਆਣੀ ਲੱਗਦੀ ਆ, ਕਹਿੰਦਾ ਤੂੰ ਰਿਸ਼ਤੇ ਕਰਾਉਣੀ ਲੱਗ ਜਾ। ਦੇਖ ਵੀਰਾ, ਮੇਰੇ ਵੱਲੋਂ ਹੱਥ ਬੰਨੇ, ਮੈਂ ਹੱਥ ਬੰਨ੍ਹ ਕੇ ਤੁਹਾਡੇ ਤੋਂ ਸਾਰਿਆਂ ਤੋਂ ਮਾਫੀ ਮੰਗਦੀ ਆ। ਦੇਖੋ, ਜੋ ਵਾਹਿਗੁਰੂ ਜੀ ਬੁਲਾ ਦਿੰਦੇ ਨੇ ਮੈਂ ਉਹ ਬੋਲ ਦਿੰਦੀ ਆ, ਪਰ ਪਲੀਜ਼ ਤੁਹਾਨੂੰ ਚੰਗੀ ਲੱਗਦੀ ਹੁੰਦੀ ਤਾਂ ਸੁਣ ਲਿਆ ਕਰੋ, ਨਹੀਂ ਚੰਗੀ ਲੱਗਦੀ ਹੈ ਨਾ ਤਾਂ ਤੁਹਾਡੀ ਮਰਜ਼ੀ ਹੈਗੀ। ਤੇ ਉਸ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।